ਅੱਜ ਮੈਡਮ ਨੇ ਬਾਲ ਲਿਆ ਚੁੱਲ੍ਹਾ ਤੇ ਬਣਾਉਂਗੇ ਕੜੀ। ਇੱਧਰ ਕੜੀ ਦੀ ਸਮੱਗਰੀ ਸਾਰੀ ਰੈਡੀ ਪਈ ਹੈ, ਮਸਾਲੇ ਮਸੂਲੇ ਜੋ ਵੀ, ਕੜੀ ਪੱਤਾ ਵਗੈਰਾ, ਬੇਸਣ, ਸਾਰਾ ਕੁਝ ਪਾਇਆ ਪਿਆ।
ਗਰਮੀ ਬਹੁਤ ਆ ਬਾਈ,
ਬਸ ਹੁਣ ਅੱਗ ਬਾਲ ਰਹੇ ਚੁੱਲ੍ਹੇ 'ਚ, ਨਾਲ ਲੱਗਦੀ ਦੱਸ ਦਿੰਦੇ।
ਗਰਮੀ ਬਹੁਤ ਜ਼ਿਆਦਾ ਗਰਮੀ ਹੈ ਜੀ। ਚੁੱਲ੍ਹਾ ਬਾਲੋ ਤਾਂ ਬਹੁਤ ਜ਼ਿਆਦਾ ਹਿੰਮਤ ਲੈ ਕੇ। ਵੈਸੇ ਅਸੀਂ ਕੜੀ ਧਰਤੀ ਤੇ ਅਸੀਂ ਉਰੇ ਨਾ ਪੱਖਾ ਲਾ ਲਿਆ, ਨਾਲ ਪੱਖਾ ਲਾ ਕੇ ਬੈਠੇ ਆ ਕਿ ਗਰਮੀ 'ਚ ਤਾਂ ਬੈਠਿਆ ਨਹੀਂ ਜਾਂਦਾ। ਤੇ ਪਰ ਮੈਂ ਕਿਹਾ ਚਲੋ ਚੁੱਲ੍ਹੇ ਤੇ ਹੀ ਬਣਾ ਲੈਂਦੀ ਹਾਂ। ਹੁਣ ਸ਼ਾਮ ਹੋਈ ਵੀ ਆ, ਅੰਦਰ ਵੀ ਕਿਚਨ 'ਚ ਵੀ ਗਰਮੀ ਹੋ ਹੈ, ਪਰ ਧਰ ਕੇ ਪਰਾਂ ਹੋ ਜਾਣਾ ਹੌਲੀ ਹੌਲੀ। ਸਲੋ ਗੈਸ, ਸਲੋ ਜਿਹੜਾ ਇਹ ਅੱਗ ਤੇ ਉਹ ਰਿੱਝੀ ਜਾਂਦੀ ਹੈ ਸਲੋ ਗੈਸ ਤੇ, ਗੈਸ ਤੇ ਕਿਆ ਚੁੱਲ੍ਹੇ ਤੇ ਸਲੋ ਜਿਹੀ ਅੱਗ ਤੇ ਰਿੱਝੀ ਜਾਊਗੀ। ਤੇ ਕੋਲ ਤਾਂ ਮੈਂ ਤਾਂ ਬੈਠਣਾ ਨਹੀਂ, ਪਰ ਜਦ ਤੱਕ ਰਿੱਝੇ ਨਹੀਂ ਪੈਂਦੀ, ਜਦ ਤੱਕ ਬਾਰ-ਬਾਰ ਹਿਲਾਉਣੀ ਪੈਣੀ ਹੈ ਇਹ। ਗਰਮੀ ਬਹੁਤ ਹੈ ਬਾਈ।
ਇਹ ਕੜੀ ਕੜੀ ਬਣ ਕੇ ਤਿਆਰ ਹੈ ਜੀ ਆਪਣੀ। ਅੱਜ ਪਕੌੜੇ ਨਹੀਂ ਪਾਏ ਮੈਡਮ ਨੇ, ਬੱਚੇ ਕਹਿੰਦੇ ਸਾਨੂੰ ਪਕੌੜੇ ਵਾਲੀ ਪਸੰਦ ਨਹੀਂ, ਇਸ ਕਰਕੇ ਆਲੂ ਪਿਆਜ਼ ਵਗੈਰਾ ਜੋ ਵੀ ਮਤਲਬ ਕਿ ਪਾਉਂਦੇ ਆ, ਬਾਕੀ ਸਮਾਨ ਉਹ ਪਾਇਆ ਆਪਾਂ ਨੇ, ਪਕੌੜੇ ਨਹੀਂ ਪਾਏ। ਰੈਡੀ ਹੋ ਗਈ ਜੀ ਐਨ, ਕੱਦੀ ਧਰੀ ਵੀ ਆ, ਹਨੇਰਾ ਹੋ ਗਿਆ।
ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ, ਸਵੇਰ ਦੇ ਪੰਜ ਵੱਜ ਚੁੱਕੇ ਆ ਜੀ ਤੇ ਕਿਸ਼ੂ ਨੇ ਤਿਆਰ ਹੋ ਚੁੱਕੇ ਆ। ਕਿਸ਼ੂ ਉਹਨਾਂ ਦੇ ਸਕੂਲ ਦਾ ਟਾਈਮ ਹੋ ਚੁੱਕਿਆ ਜੀ ਚੇਂਜ। ਸਵੇਰੇ ਹੁਣ ਇਹਨਾਂ ਨੇ ਜਾਣਾ ਜੀ ਘਰ ਤੇ ਛੇ, ਛੇ ਦਸ ਘਰ ਤੇ ਤੁਰ ਪੈਣਾ, ਤੇ ਕਿਉਂਕਿ ਟਾਈਮ ਚੇਂਜ ਹੋ ਗਿਆ, ਹੁਣ ਛੁੱਟੀ ਵੀ ਜਲਦੀ ਹੋ ਜਾਇਆ ਕਰਨੀ, ਬਾਰਾਂ ਵਜੇ ਛੁੱਟੀ ਹੋ ਜਾਇਆ ਕਰਨੀ। ਜਿੱਦਾਂ ਕਿ ਸਭ ਨੂੰ ਪਤਾ ਹੋਣਾ, ਪੰਜਾਬ ਸਰਕਾਰ ਨੇ ਗਰਮੀਆਂ ਕਰਕੇ ਹੀ ਟਾਈਮ ਚੇਂਜ ਕਰਤਾ ਤੇ ਇਹਨਾਂ ਦਾ ਵੀ ਟਾਈਮ ਚੇਂਜ ਹੋ ਚੁੱਕਿਆ। ਅੱਜ ਬਹੁਤ ਜਲਦੀ ਉਠਾਉਣਾ ਪਿਆ, ਚਾਰ ਵਜੇ ਉੱਠ ਗਏ ਸੀਗੇ ਬੱਚੇ ਤੇ ਹੁਣ ਤਿਆਰ ਹੈ। ਗਰਮੀ ਬਹੁਤ ਜ਼ਿਆਦਾ ਸਵੇਰੇ ਸਵੇਰੇ ਵੀ।
ਤੇ ਜੀ ਮੰਮਾ ਨੇ ਮੈਨੂੰ ਵੀ ਚਾਰ ਵਜੇ ਉਠਾਲਤਾ ਤੇ ਮੈਂ ਰਾਤ ਕਿਆ ਹੋਇਆ ਜੀ, ਤੇ ਅੱਜ ਉਹ ਹੋ ਗਿਆ ਰਾਤ।
ਕੀਸ਼ੂ ਪੰਜ ਵਜੇ ਪੱਗ ਬੰਨ੍ਹ ਕੇ ਤਿਆਰ ਹੈ। ਲਾਈਟ ਨਹੀਂ ਰਹੀ ਤੀ, ਨੀਂਦ ਵੀ ਪੂਰੀ ਨਹੀਂ ਹੋਈ ਬੱਚਿਆਂ ਦੀ, ਆ ਕੇ ਸਲਾਉਂਗੀ।
ਓਹੋ, ਤੇ ਪਾਪਾ ਵਿਚਾਰੇ।
ਸਵੇਰ ਦਾ ਹੁਣ ਮੈਂ ਸਾਹਬ ਦਾ ਵੀ ਯੋਗਾ ਸਟਾਰਟ ਕਰਾ ਚੁੱਕੀ ਹਾਂ ਜੀ, ਤੇ ਇਹਨਾਂ ਕਰਕੇ ਮੈਂ ਸਵੇਰੇ ਵੀ ਜਾਂਦੀ ਹਾਂ ਤੇ ਬੱਚਿਆਂ ਕਰਕੇ ਸ਼ਾਮ ਨੂੰ ਜਾਂਦੀ ਹਾਂ। ਤੇ ਹੁਣ ਸਾਹਬ ਕਰਕੇ ਚੱਲੀ ਹਾਂ ਮੈਂ ਯੋਗਾ ਕਰਨ। ਕਿਸ਼ੂ ਦਾ ਸਕੂਲ ਦਾ ਟਾਈਮ ਹੈ ਜੀ ਜਿਹੜਾ, ਉਹ ਛੁੱਟੀਆਂ ਹੋ ਚੁੱਕੀਆਂ, ਇੱਕ ਦਿਨ ਵਾਸਤੇ ਚੇਂਜ ਰਿਹਾ ਸੀਗਾ ਤੇ ਪਰ ਅੱਜ ਛੁੱਟੀਆਂ ਹੋ ਚੁੱਕੀਆਂ, ਉਹਨਾਂ ਨੂੰ ਰੈਸਟ ਹੈ, ਆਪਣਾ ਸੌਂ ਰਹੇ ਆ। ਸ਼ਾਮ ਦਾ ਟਾਈਮ ਹੈ ਤੇ ਸਾਡੇ ਬਣ ਰਹੇ ਅੱਜ ਨਬੂ ਸਪੈਸ਼ਲ ਚਾਵਲ, ਕਿਉਂਕਿ ਨਬੂ ਬਣਾ ਰਹੀ ਹੈ ਸਪੈਸ਼ਲ ਚਾਵਲ ਨੂਣ ਮਿਰਚ ਵਾਲੇ। ਅਸੀਂ ਬਣਾਇਆ ਜੀ ਅੱਜ ਕੱਦੂ, ਤੇ ਬੱਚਿਆਂ ਨੇ ਅੱਜ ਕੱਦੂ ਨਹੀਂ ਖਾਣਾ ਤੇ ਆਪਣੀ ਪਸੰਦ ਦੀ ਖਾਣਾ ਬਣਾ ਰਹੀ ਹੈ ਨਬੂ। ਥੋੜਾ ਬਹੁਤਾ ਸ਼ੂਟ ਕਰਦੀ ਹਾਂ। ਇੱਧਰ ਲਾ ਰਹੀ ਹੈ ਜੀ ਨਬੂ ਤੜਕਾ, ਪਿਆਜ਼ ਤੇ ਵਿੱਚ ਇਹਨੇ ਪਾਈ ਸ਼ਿਮਲਾ ਮਿਰਚ, ਨਾਲ ਇਹ ਉਬਾਲ ਰਹੀ ਹੈ ਚਾਵਲ ਤੇ ਇੱਧਰ ਤੜਕਾ ਲਾ ਰਹੀ ਹੈ। ਫਿਰ ਇਹ ਉਬਲੇ ਹੋਏ ਚਾਵਲਾਂ ਨੂੰ ਸ਼ਾਇਦ ਇਹਦੇ ਵਿੱਚ ਐਡ ਕਰੂੰਗੀ, ਵਧੀਆ ਡਾਈਟ ਬਣਾਉਂਗੀ। ਬਾਕੀ ਜਦ ਇਹ ਬਣ ਜੂਗੇ ਜਦ ਦਿਖਾਇਆ ਜਾਊਗਾ ਤੁਹਾਨੂੰ ਕਿੱਦਾਂ ਦੇ ਬਣਾਉਂਦੀ ਹੈ ਨਵਦੀਪ ਕੌਰ।
ਤੇ ਸਾਡੇ ਕਿਸ਼ੂ ਨਵੂਰਾਂ ਨੂੰ ਹੋ ਚੁੱਕੀਆਂ ਜੀ ਛੁੱਟੀਆਂ। ਇੱਕ ਦਿਨ ਤਾਂ ਇਹਦੇ ਸਕੂਲ ਦਾ ਟਾਈਮ ਚੇਂਜ ਹੋ ਗਿਆ ਸੀਗਾ ਤੇ ਬਹੁਤ ਜਲਦੀ ਇਹ ਸਕੂਲ ਨੂੰ ਗਏ ਸੀ। ਸੱਤ ਵਜੇ ਸਕੂਲ ਸ਼ੁਰੂ ਹੋਇਆ ਤਾਂ ਤੇ ਸਾਢੇ ਛੇ ਵਜੇ ਇਹਨਾਂ ਦੀ, ਛੇ ਵੀਹ ਤੇ ਇਹਨਾਂ ਦੀ ਵੈਨ ਆ ਚੁੱਕੀ ਸੀ। ਸਾਜਰੇ ਸਕੂਲ ਨੂੰ ਚਲੇ ਗਏ ਤੇ ਵਿਚਾਰੇ ਬਾਰਾਂ ਵਜੇ ਛੁੱਟੀ ਹੋ ਗਈ ਸੀ, ਪਰ ਇੱਕੇ ਦਿਨ ਗਏ ਆ ਉੱਦਾਂ। ਉਸ ਤੋਂ ਬਾਅਦ ਜੀ ਇਹਨਾਂ ਨੂੰ ਅਗਲੇ ਦਿਨ ਹੀ ਛੁੱਟੀਆਂ ਹੋ ਚੁੱਕੀਆਂ ਏ। ਤੀਹ ਜੂਨ ਤੱਕ ਫ੍ਰੀ ਹੋ ਚੁੱਕੇ ਆ ਇਹ ਤੇ ਤੀਹ ਜੂਨ ਤੱਕ। ਤੇ ਹੁਣ ਆਪਣੇ ਆਪਣੇ ਸਕੂਲ ਦੇ ਕੰਮ ਵੀ ਹਲੇ ਖਾ ਕੋਈ ਖਾਸ ਨਹੀਂ ਮਿਲੇ, ਹੁਣ ਆਉਂਗੇ ਆਨਲਾਈਨ। ਤੇ ਹੁਣ ਛੁੱਟੀਆਂ ਮਨਾ ਰਹੇ ਆ ਘਰੇ। ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਤੀ ਜੀ, ਜ਼ਿਆਦਾ ਗਰਮੀ 'ਚ ਔਖੀ ਹੁੰਦੀ ਬੱਚਿਆਂ ਨੂੰ ਵੀ, ਸਕੂਲ ਵਿੱਚ ਵੀ ਕਿੱਦਾਂ ਪੜ੍ਹਨਾ, ਬਹੁਤ ਜ਼ਿਆਦਾ ਗਰਮੀ ਸੀ। ਵਧੀਆ ਹੋਇਆ ਵੈਸੇ ਛੁੱਟੀਆਂ ਹੋ ਗਈਆਂ। ਇੱਧਰ ਹੀ ਨਵੂ ਨੇ ਉਬਲੇ ਹੋਏ ਚਾਵਲ ਪਾਤੇ ਜੀ ਭੁੰਨ ਕੇ ਮਸਾਲਾ, ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰੂੰਗੀ। ਇਹ ਵਧੀਆ ਲੱਗ ਰਹੇ ਦੇਖਣ ਨੂੰ, ਖਾਣ ਨੂੰ ਵੀ ਬਹੁਤ ਟੇਸਟੀ ਹੋਣਗੇ।
ਚਾਵਲ ਬਣ ਚੁੱਕੇ ਆ। ਮੈਂ ਹਲਦੀ ਨਹੀਂ ਪਾਉਂਦੀ, ਜੇ ਤੁਹਾਨੂੰ ਕਲਰ ਦਾ ਡਿਫਰੈਂਸ ਲੱਗਦਾ ਹੋਵੇ। ਮੈਨੂੰ ਹਲਦੀ ਚੰਗੀ ਨਹੀਂ ਲੱਗਦੀ ਪਾਈ ਵੀ ਚੌਲਾਂ 'ਚ, ਪੀਲੇ ਪੀਲੇ ਜਿਹੇ ਚੰਗੇ ਨਹੀਂ ਲੱਗਦੇ, ਤਾਂ ਕਰਕੇ ਮੈਂ ਪਾਈ ਨਹੀਂ।